ਮੋਗਾ ਦੇ ਪਿੰਡ ਝੰਡਿਆਣਾ ਸਰਕੀ ਵਿੱਚ ਗੰਦੇ ਪਾਣੀ ਦੀ ਆ ਰਹੀ ਸਮੱਸਿਆ ਅਤੇ ਇਸ ਦਾ ਹੱਲ ਕੱਢਣ ਲਈ ਅਨੁਸੂਚਿਤ ਜਾਤੀ ਕਮਿਸ਼ਨ ਦੇ ਮੈਂਬਰ ਗੁਰਪ੍ਰੀਤ ਸਿੰਘ ਇੱਟਾਵਾਲੀ ਪਿੰਡ ਪਹੁੰਚੇ, ਜਿਸ ਦੌਰਾਨ ਉਹਨਾਂ ਨਾਲ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਰਹੇ। ਇਸ ਮੌਕੇ ਐਸਸੀ ਭਾਈਚਾਰੇ ਦੇ ਲੋਕਾਂ ਨੇ ਦੱਸਿਆ ਕਿ ਉਹ ਇੱਥੇ ਕਾਫੀ ਲੰਬੇ ਸਮੇਂ ਤੋਂ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਗੰਦਾ ਪਾਣੀ ਉਹਨਾਂ ਦੇ ਘਰਾਂ ਦਾ ਕਾਫੀ ਨੁਕਸਾਨ ਕਰ ਰਿਹਾ ਹੈ ਅਤੇ ਇਸ ਨਾਲ ਬਿਮਾਰੀਆਂ ਫੈਲਣ ਦਾ ਡਰ ਵੀ ਬਣਿਆ ਹੋਇਆ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਕਈ ਵਾਰ ਇਸ ਦੇ ਬਾਰੇ ਦੱਸਿਆ, ਪਰ ਕੋਈ ਸੁਣਵਾਈ ਨਹੀਂ ਹੋਈ। ਉਧਰ ਗੁਰਪ੍ਰੀਤ ਸਿੰਘ ਵੱਲੋਂ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਇਸ ਦਾ ਹੱਲ ਕੱਢਣ ਲਈ ਕਿਹਾ ਗਿਆ।
ਸਾਡੀ ਮੇਨ ਸਮੱਸਿਆ ਸਰ ਇਹੀ ਆ ਵੀ ਪਾਣੀ ਦੇ ਨਿਕਾਸ ਲਈ, ਜੋ ਕਿ ਲੱਗਦੇ ਦਿਨਾਂ 'ਚ ਆਪਣੇ ਬਾਰਿਸ਼ ਹੋ ਰਹੀ ਸੀ, ਉਹਦਾ ਕਾਰਨ ਵੀ ਇੱਥੇ ਸਾਰਾ ਪਿੰਡ ਸਾਡਾ ਡੁੱਬਣ ਤੇ ਆਇਆ ਹੋਇਆ ਸੀ, ਜਿਹਦਾ ਕਰਕੇ ਵੀ ਸਾਡੇ ਪਾਣੀ ਦਾ ਨਿਕਾਸ ਨਹੀਂ ਸੀਗਾ ਤੇ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂਗਾ, ਕੋਈ ਈਰਖਾ ਨਹੀਂਗਾ, ਸਾਨੂੰ ਬਸ ਪਾਣੀ ਦਾ ਨਿਕਾਸ ਚਾਹੀਦਾ।
ਕਿ ਕਿੰਨੇ ਕੁ ਘਰਾਂ 'ਚ ਪਾਣੀ ਜਿਹੜਾ ਇਸ ਵੇਲੇ ਗਿਆ ਹੋਇਆ ਜੀ?
ਸਰ, ਸਾਡੇ ਬਹੁਤ ਸਾਰੇ ਤਕਰੀਬਨ ਘਰਾਂ 'ਚ ਪਾਣੀ ਸੀਗਾ। ਸਾਡੇ ਆਹ ਘਰਾਂ 'ਚ ਵੀ ਇੱਧਰ ਸਾਰੇ ਘਰ ਡੁੱਬੇ ਹੋਏ ਸੀਗੇ। ਕਿਸੇ ਦੀਆਂ ਉਹਨਾਂ ਕਾਰਨ ਕੰਧਾਂ ਵੀ ਡਿੱਗ ਗਈਆਂ, ਬਾਥਰੂਮ ਵੀ ਡਿੱਗ ਪਏ। ਬਹੁਤ ਮੁਸ਼ਕਲ ਆਈਆਂ ਸਰ ਸਾਨੂੰ ਇਹਦੇ 'ਚ।
ਹੁਣ ਅੱਜ ਦੀ ਜੇ ਗੱਲ ਕਰੀਏ ਤਾਂ ਹੁਣ ਪਾਣੀ ਨਿਕਲ ਗਿਆ ਕਿੱਦਾਂ ਇਸ ਵੇਲੇ ਕੀ?
ਕੱਢਿਆ ਵਾ ਸਰ, ਸਾਡੇ ਆਪਦੇ ਹੀ ਭਾਈਚਾਰੇ ਨੇ, ਆਪ ਹੀ ਅਸੀਂ ਘਰਾਂ ਦੇ ਵਿੱਚੋਂ ਖਰਚਾ ਇਕੱਠਾ ਕਰਕੇ ਉਹਦੇ ਕਾਰਨ ਅਸੀਂ ਪਾਣੀ ਆਪ ਹੀ ਕੱਢਿਆ ਵਾ।
ਤੇ ਪੰਚਾਇਤ ਵੱਲੋਂ ਕੋਈ ਪਾਣੀ ਦੀ ਨਿਕਾਸੀ ਵਾਸਤੇ ਕੋਈ ਪ੍ਰਬੰਧ ਕੀਤੇ ਸੀ ਪਹਿਲਾਂ ਕਿ ਨਹੀਂ?
ਕੋਈ ਸੁਣਵਾਈ ਨਹੀਂ ਕੀਤੀ ਗਈ ਸਰ ਸਾਡੀ।
ਕੋਈ ਨਾਲੀਆਂ ਪੱਕੀਆਂ ਤੁਹਾਡੇ ਹੈਗੀਆਂ?
ਹੈਗੀਆਂ ਸਰ, ਤਕਰੀਬਨ ਸਾਰੀਆਂ ਨਹੀਂ ਆ ਪਿੰਡ ਵਿੱਚ।
ਸੀਵਰੇਜ ਹੈਗਾ ਤੁਹਾਡੇ ਪਿੰਡ 'ਚ?
ਨਹੀਂ ਸਰ।
ਸੀਵਰੇਜ ਵੀ ਹੈ ਨਹੀਂਗਾ?
ਨਹੀਂ ਜੀ।
ਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਕਿੱਦਾਂ?
ਪੀਣ ਵਾਲੇ ਦੀ ਟੂਟੀ ਦਾ ਪਾਣੀ ਆਉਂਦਾ ਸਰ, ਸਾਡੇ ਸਰਕਾਰੀ ਪਾਣੀ ਆਉਂਦਾ ਵਾ।
ਸਾਨੂੰ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਜੀ। ਜਿਸ ਦਿਨ ਤੋਂ ਮੀਂਹ ਪੈ ਰਿਹਾ, ਉਸ ਦਿਨ ਤੋਂ ਅਸੀਂ ਬਹੁਤ ਪਰੇਸ਼ਾਨੀ ਦੇ ਵਿੱਚ ਆ। ਸਾਡੇ ਕੁਛ ਘਰ ਡਿੱਗ ਚੁੱਕੇ ਆ, ਠੀਕ ਆ ਜੀ, ਘਰੋਂ ਬੇਘਰ ਹੋ ਚੁੱਕੇ ਆ। ਅਸੀਂ ਸਾਂਝੇ ਥਾਵਾਂ ਦੇ ਵਿੱਚ ਉਹਨਾਂ ਦਾ ਸਮਾਨ ਰੱਖ ਕੇ ਉਹਨਾਂ ਨੂੰ ਉੱਥੇ ਬਹਾਇਆ ਵਾ। ਅੱਜ ਵੀ ਬੈਠੇ ਆ ਜੀ। ਸਾਨੂੰ ਅਸੀਂ ਕਈਆਂ ਕੋਲੇ ਮਤਲਬ ਗਏ, ਹੱਥ ਅੱਡਿਆ ਵੀ ਸਾਡੀ ਹੈਲਪ ਕਰੋ, ਹੈਲਪ ਸਾਡੀ ਹੋਈ ਨਹੀਂ। ਅਸੀਂ ਸਾਰਾ ਨਗਰ ਇਕੱਠੇ ਹੋ ਕੇ ਕਿਰਾਏ ਤੇ ਪੰਪ ਲਿਆਂਦਾ ਜੀ, ਚਾਰ ਹਜ਼ਾਰ ਰੁਪਇਆ ਕਿਰਾਇਆ ਵਾ ਉਹਦਾ, ਉਹ ਬਕਾਇਦਾ ਇੱਥੇ ਪਿਆ ਵਾ, ਤੁਸੀਂ ਦੇਖ ਸਕਦੇ ਆ। ਅਸੀਂ ਉਹ ਲਾ ਕੇ ਤਿੰਨ ਦਿਨ ਤੋਂ ਚੱਲ ਰਿਹਾ ਜੀ, ਉਹ ਪਾਣੀ ਕੱਢ ਰਹੇ ਆ। ਅੱਗੇ ਜਿੱਧਰ ਅਸੀਂ ਪਾਣੀ ਕੱਢ ਰਹੇ ਆ, ਉਧਰੋਂ ਵੀ ਸਾਡੀ ਰੋਕ ਲੱਗ ਰਹੀ ਹੈ ਜੀ।
ਰੋਕ ਕੌਣ ਲਾ ਰਿਹਾ ਜੀ?
ਲੋਕ ਜੀ, ਜਿਨ੍ਹਾਂ ਦੇ ਖੇਤਾਂ 'ਚ ਪਾਣੀ ਜਾ ਰਿਹਾ ਵਾ।
ਖੇਤਾਂ ਦੇ ਵਿੱਚ?
ਹਾਂਜੀ, ਉਧਰੋਂ ਰੋਕ ਲੱਗ ਰਹੀ ਹੈ। ਇਸ ਕਰਕੇ ਫਿਰ ਵੀ ਚਲੋ ਅਸੀਂ ਰਲ ਮਿਲ ਕੇ ਇਸ ਸਮੱਸਿਆ ਦਾ ਹੱਲ ਕੱਢਿਆ, ਪਾਣੀ ਅਸੀਂ ਕੱਢਿਆ ਆਪ ਜੀ, ਆਪਦੇ ਪੈਸੇ ਪੱਲਿਓ ਲਾ ਕੇ, ਠੀਕ ਹੈ ਜੀ। ਤੇ ਸਾਡੀ ਇਹੀ ਮੰਗ ਆ ਵੀ ਅੱਗੇ ਤੋਂ ਸਾਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਵੀ ਸਾਡੇ ਪਾਣੀ ਦਾ ਹੱਲ ਕੀਤਾ ਜਾਵੇ।
ਐਸਸੀ ਕਮਿਸ਼ਨ ਨੂੰ ਫਿਰ ਕਿਉਂ ਤੁਸੀਂ ਜਿਹੜੀ ਦਰਖਾਸਤ ਦਿੱਤੀ?
ਅਸੀਂ ਤਾਂ ਦਿੱਤੀ ਹੈ ਜੀ ਦਰਖਾਸਤ, ਸਾਡਾ ਕੋਈ ਹੱਲ ਨਹੀਂ ਸੀ ਹੋ ਰਿਹਾ। ਜਿਹੜਾ ਸਾਡਾ ਖਾਲਾ ਉਹ ਬੰਦ ਪਿਆ ਵਾ ਜੀ,
ਹੁਣ ਅੱਜ ਐਸਸੀ ਕਮਿਸ਼ਨ ਆ ਰਹੇ ਨੇ ਤੇ ਤੁਹਾਨੂੰ ਲੱਗਦਾ ਵੀ ਤੁਹਾਡਾ ਕੋਈ ਮਸਲਾ ਹੱਲ ਹੋਊਗਾ?
ਸਾਨੂੰ ਆਸ ਤਾਂ ਉਹਨਾਂ ਤੋਂ ਇਹੀ ਹੈ ਜੀ ਵੀ ਉਹ ਸਾਡਾ ਹੱਲ ਕਰਕੇ ਦੇਣਗੇ। ਜੇਕਰ ਨਹੀਂ ਹੱਲ ਹੁੰਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਜਨਤਾ ਕਿੱਥੋਂ ਤੱਕ ਜਾ ਸਕਦੀ ਹੈ।
ਪਾਣੀ ਦੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੀਆਂ ਕੁਝ ਸ਼ਿਕਾਇਤਾਂ ਗਈਆਂ ਸੀ ਐਸਸੀ ਕਮਿਸ਼ਨ ਦੇ ਕੋਲ, ਅ, ਕੀ ਸ਼ਿਕਾਇਤਾਂ ਸੀ ਔਰ ਉਹਨਾਂ ਦਾ ਮਸਲਾ ਕਰ ਹੱਲ ਕਰਨ ਵਾਸਤੇ ਅੱਜ ਪਹੁੰਚੇ ਨੇ ਐਸਸੀ ਕਮਿਸ਼ਨ?
ਹਾਂਜੀ, ਸਾਡੇ ਜੀ ਢੁੱਡੂੋਂ ਪਾਣੀ ਵੜਦਾ ਜੀ ਪਿੰਡ ਦੇ ਵਿੱਚ। ਉਹ ਵਿਚਾਲ ਦੀ ਇੱਥੇ ਜਿਹੜੇ ਘਰ ਆ, ਉਹਨਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ ਤਿੰਨ ਤਿੰਨ ਚਾਰ ਚਾਰ ਫੁੱਟ, ਤੇ ਉਹ ਗਾਂਹ ਨਿਕਾਸ ਹੈ ਨਹੀਂ ਨਿਕਲਦਾ, ਤੇ ਉਸ ਉਹ ਨਿਕਾਸ ਨਾ ਨਾ ਆਉਣ ਕਰਕੇ ਵੀ ਉੱਥੇ ਪਾਣੀ ਖੜਾ, ਉਹਦਾ ਵੀ ਹੱਲ ਕੀਤਾ ਜਾਵੇ।
ਕੀ ਨਿਕਾਸ, ਕੀ ਕਾਰਨ ਹੈ ਜੀ ਵੀ ਨਿਕਾਸ ਜ਼ਿਆਦਾ ਹੋਣ ਦਾ ਜੀ?
ਉੱਥੋਂ ਇੱਧਰ ਢੁੱਡੀ ਨੂੰ ਵੀ ਸਾਡੇ ਪੈਪ ਪਾਏ ਆ ਜੀ। ਪਹਿਲਾਂ ਜਿਹੜੇ ਪਹਿਲੇ ਪੰਚਾਇਤ ਸੀ, ਉਹਨਾਂ ਨੇ ਪੈਪ ਪਾਏ ਆ। ਅਸੀਂ ਉਹ ਚਾਹੁੰਦੇ ਆ ਜਿਹੜਾ ਢਾਲ ਵਾਲਾ ਹੈਗੀ ਆ ਇੱਧਰ ਨੂੰ, ਦੁਕਾਨ ਵਾਲੀ ਸਾਈਡ ਨੂੰ ਵੀ ਉੱਧਰ ਨੂੰ ਪੈਪ ਪਾਏ ਜਾਣ।
ਫਿਰ ਇਹਦੇ ਬਾਰੇ ਤੁਸੀਂ ਲਿਖ ਕੇ ਭੇਜਿਆ ਕੋਈ ਅਧਿਕਾਰੀਆਂ ਵਗੈਰਾ ਨੂੰ ਜੀ?
ਪਹਿਲਾਂ ਹੈਗਾ ਜੀ ਨਿਕਾਸ ਸਾਡੇ ਕੋਲ ਢੁੱਡੇ, ਇੱਥੇ ਨਿਕਲਦਾ ਪਾਣੀ। ਹੁਣ ਤਾਂ ਜਦੋਂ ਕੁਦਰਤ ਦਾ ਕੀ ਆ, ਜੋ ਪਾ- ਕੁਦਰਤ ਦਾ ਪਾਣੀ ਜ਼ਿਆਦਾ ਆ ਗਿਆ ਜੀ।
ਕਿਉਂਕਿ ਸਮੱਸਿਆ ਵੱਡੀ ਸੀ ਤੇ ਸਾਡੇ ਕੋਲੇ ਇਹ ਵੀ ਅ, ਜਾਣਕਾਰੀ ਜਿਹੜੀ ਪ੍ਰਾਪਤ ਹੋਈ ਸੀ ਵੀ ਉੱਥੇ ਮਾਹੌਲ ਜਿਹੜਾ ਤਣਾਅਪੂਰਵਕ ਹੋ ਰਿਹਾ। ਸੁਪਰਡੈਂਟ ਸਾਹਿਬ, ਇੱਧਰ ਆਓ। ਤੇ ਤਣਾਅਪੂਰਵਕ ਹੋ ਰਿਹਾ ਮਾਹੌਲ, ਤੇ ਸਾਨੂੰ ਇਹੀ ਸੀ ਵੀ ਦੋ ਧਿਰਾਂ ਦੇ ਵਿੱਚ ਕੋਈ ਆਪਸੀ ਟਕਰਾਅ ਨਾ ਹੋਵੇ, ਅ, ਕਿਉਂਕਿ ਜਿਹੜੀ ਕੁਦਰਤੀ ਆਫਤ ਆਉਂਦੀ ਹੈ, ਇਹਦੇ ਵਿੱਚ ਕੋਈ ਕਿਸੇ ਦਾ ਜਿਹੜਾ ਕਸੂਰ ਨਹੀਂ ਹੁੰਦਾ, ਇਹ ਤਾਂ ਕੁਦਰਤ ਆ, ਕੁਛ ਵੀ ਕਰ ਸਕਦੀ ਆ। ਚਲੋ, ਅ, ਮੀਂਹ ਦਾ ਮੌਸਮ ਚੱਲ ਰਿਹਾ, ਅ, ਲਗਾਤਾਰ ਮੀਂਹ ਪੈਣ ਦੇ ਨਾਲ ਸਾਰੇ ਮੋਗੇ ਜ਼ਿਲ੍ਹੇ ਦੀ ਇਹ ਸਮੱਸਿਆ। ਅ, ਜਿਹੜਾ ਝੰਡਿਆਲਾ ਸਰਕੀ ਪਿੰਡ ਹੈ, ਥੋੜ੍ਹਾ ਜਿਹਾ ਨੀਵਾਂ, ਕਿਉਂਕਿ ਅ, ਇਹ ਤੋਂ ਮਿੱਟੀ ਵਗੈਰਾ ਚੁਕਾਈ ਗਈ, ਸਾਨੂੰ ਪਤਾ ਲੱਗਾ ਜੋ ਵੀ ਆ, ਤੇ ਤਾਂ ਕਰਕੇ ਅਸੀਂ ਮੌਕੇ 'ਤੇ ਪਹੁੰਚੇ ਹਾਂ। ਅਸੀਂ ਜਾਇਜ਼ਾ ਕੀਤਾ ਕੁਛ ਘਰਾਂ ਦਾ, ਉਹਦੇ ਵਿੱਚ ਅ, ਸਾਨੂੰ ਇਹ ਪਾਇਆ ਗਿਆ ਵੀ ਪਾਣੀ ਕਾਫੀ ਘਰਾਂ ਤੱਕ ਚਲਾ ਗਿਆ ਤੇ ਉਹਦੇ 'ਚ ਕੋਈ ਬਿਮਾਰੀ ਫੈਲਣ ਦਾ ਵੀ ਡਰ ਬਣਿਆ ਹੋਇਆ ਸੀ। ਅਸੀਂ ਸਿਹਤ ਮਹਿਕਮੇ ਨੂੰ ਵੀ ਇਸ ਦੇ ਹੁਕਮ ਜਾਰੀ ਕਰ ਦਿੱਤੇ ਗਏ ਆ ਕਿ ਮੌਕੇ 'ਤੇ ਕੋਈ ਅ, ਇਹੋ ਜਿਹੀ ਅ, ਬਿਮਾਰੀ ਨਾ ਫੈਲੇ ਜਿਹਦੇ ਕਾਰਨ ਪਬਲਿਕ ਨੂੰ ਕੋਈ ਅ, ਸਮੱਸਿਆ ਆਵੇ। ਅ, ਇੱਕ ਅਸ- ਅਸੀਂ ਸਕੂਲ ਦਾ ਵੀ ਦੌਰਾ ਕੀਤਾ, ਸੀਨੀਅਰ ਸੈਕੰਡਰੀ ਸਕੂਲ ਜਿਹੜਾ ਉਹ ਪੰਜ ਛੇ ਦਿਨ ਤੋਂ ਬੰਦ ਪਿਆ, ਤੇ ਉਹ ਵੀ ਅਸੀਂ ਸਿੱਖਿਆ ਅ, ਅਫਸਰ ਨਾਲ ਉਹਨਾਂ ਦੀ ਡਿਊਟੀ ਲਾਈ ਆ ਕਿ ਉਹਦਾ ਜਲਦੀ ਤੋਂ ਜਲਦ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਨੁਕਸਾਨ ਜਿਹੜਾ ਨਾ ਹੋਵੇ। ਤੇ ਕੁਛ ਸਮੱਸਿਆਵਾਂ ਨਿੱਜੀ ਵੀ ਸੀ, ਘਰਾਂ 'ਚ ਗਏ ਆ, ਉਹਦਾ ਬਣਦਾ ਅਸੀਂ ਪ੍ਰਸ਼ਾਸਨ ਨੂੰ ਆਦੇਸ਼ ਜਾਰੀ ਕੀਤੇ ਆ ਕਿ ਜੋ ਵੀ ਉਹਨਾਂ ਦਾ ਜਿਹੜਾ ਮਾਲੀ ਸਹਾਇਤਾ ਜੋ ਵੀ ਬਣਦੀ ਹੈਗੀ ਆ, ਉਹਦੇ ਵਿੱਚ ਉਹਨਾਂ ਨੂੰ ਸੰਦੇਸ਼ ਅਸੀਂ ਜਾਰੀ ਕਰ ਦਿੱਤੇ ਆ। ਹੂੰ
ਸਰ, ਮੇਨ ਜਿਹੜੀ ਪ੍ਰੋਬਲਮ ਆ ਰਹੀ ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੇਨ ਸਮੱਸਿਆ ਡਰੇਨ ਤੋਂ ਆਈ ਸੀਗੀ, ਕਿਉਂਕਿ ਡਰੇਨ ਜਿਹੜੀ ਹੈਗੀ ਸੀ ਉਹਦੀ ਪ੍ਰੋਪਰ ਸਫਾਈ ਨਹੀਂ ਹੋਈ ਸੀਗੀ ਔਰ ਸੀਐਮ ਸਾਹਿਬ ਦੇ ਆਦੇਸ਼ਾਂ ਦੇ ਉੱਪਰ ਕੁਝ ਆਰਡਰ ਵੀ ਕੀਤੇ ਨੇ ਉਹਦੇ ਬਾਰੇ।
ਹੂੰ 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 ਦੇਖੋ, ਉਹ ਅਸੀਂ ਪ੍ਰਸ਼ਾਸਨ ਦੀ ਇਹਦੀ ਬੀਡੀਓ ਸਾਹਿਬ ਸਾਰੇ ਉਹਨਾਂ ਦੀ ਡਿਊਟੀ ਲਾਤੀ ਆ। ਡਰੇਨ ਵਿਭਾਗ ਨੂੰ ਵੀ ਅਸੀਂ ਅ, ਕਹਿ ਦਿੱਤਾ ਹੋਇਆ ਕਿ ਕਮੀ ਜਿੱਥੇ ਰਹੀ ਆ ਉਹਦੀ ਭਰਪਾਈ ਵੀ ਕਰਾਂਗੇ। ਚਲੋ, ਜਿਹੜੀ ਕੋਈ ਕੁਦਰਤੀ ਆਫਤ ਆ ਗਈ ਆ ਜਾਂ ਕੋਈ ਅਣਗਹਿਲੀ ਆ ਕਿਸੇ ਮਹਿਕਮੇ ਦੀ, ਉਹਦੇ ਤੇ ਐਕਸ਼ਨ ਹੋਊਗਾ। ਅਸੀਂ ਸਖਤ ਆਦੇਸ਼ ਜਾਰੀ ਕਰ ਦਿੱਤੇ ਉਹਦੇ 'ਚ।
Chandar Consultants Limited Building Maintenance Handyman under Checkatrade platform is now available on your local London area.
He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।